8-9 ਮਾਰਚ ਨੂੰ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ। ਸਾਰੇ ਹੀ NRI ਭਰਾਵਾਂ ਨੂੰ ਤੇ ਪਿੰਡ ਦੇ ਜਿੰਨੇ ਵੀ ਸੱਜਣ ਨੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ। ਆਜੋ ਜੀ, ਆਜੋ, ਆਜੋ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਰਸ਼ਕੋ, ਇਹ ਗਰਾਊਂਡ ਪਿੰਡ ਬੰਗੀ ਦੀਪਾ ਦਾ ਫੌਜੀ ਫਿਜ਼ੀਕਲ ਅਕੈਡਮੀ, ਜਿਹੜਾ ਲਗਾਤਾਰ 2 ਸਾਲਾਂ ਦੇ ਕਰੀਬ ਇੱਥੇ ਬੱਚੇ ਮਿਹਨਤ ਕਰ ਰਹੇ ਆ। ਇਹਨਾਂ ਨੂੰ ਤੁਸੀਂ ਦੇਖਦੇ ਵੀ ਹੋ। ਇਹਨਾਂ ਦੀ ਮਿਹਨਤ ਸਦਕਾ ਪਿਛਲੇ ਸਾਲ ਇਹਨਾਂ ਨੇ ਇੱਕ ਟੂਰਨਾਮੈਂਟ ਕਰਵਾਇਆ ਸੀ, ਇੱਕ ਦਿਨ ਦੀ ਲੀਗ। ਉਸ ਤਰੀਕੇ ਨਾਲ ਇੱਕ ਅੱਗੇ ਵੀ ਅੱਜ ਹੋਣ ਜਾ ਰਿਹਾ ਹੈਗਾ ਅਗਲੇ ਮਹੀਨੇ ਦੀ 8-9 ਤਰੀਕ ਦਾ। ਤੇ ਉਹਦੇ ਵਿਚਕਾਰ ਜਿਹੜੀ ਇਹਨਾਂ ਦੀ ਡੇਲੀ ਦੀ ਪ੍ਰੈਕਟਿਸ ਆ, ਉਹ ਲਗਾਤਾਰ ਜਾਰੀ ਆ। ਤੇ ਉਹਦੇ ਵਿੱਚ ਹਰ ਹਫਤੇ ਜਿਹੜੀ ਡਾਈਟ ਦਿੱਤੀ ਜਾਂਦੀ ਕ੍ਰਾਸ ਕੰਟਰੀ ਤੇ, ਉਹਦੇ ਰਿਲੇਟਡ ਇਹ ਵੀਡੀਓ ਬਣਾਈ ਜਾ ਰਹੀ ਆ। ਤੇ ਅੱਜ ਜਿਹੜੀ ਡਾਈਟ ਦਿੱਤੀ ਗਈ ਆ, ਉਹ ਕਿਹੜੇ ਮਤਲਬ ਦਾਨੀ ਸੱਜਣ ਨੇ, ਸਮਾਜ ਸੇਵੀ ਬੰਦੇ ਨੇ, ਉਹਨਾਂ ਬਾਰੇ ਆਪਾਂ ਇਹਨਾਂ ਦੇ ਕੋਚ ਤੋਂ ਗੱਲ ਕਰਾਂਗੇ, ਗਗਨ ਕੋਚ ਨਾਲ। ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕਬੱਡੀ ਕੋਚ ਗਗਨ। ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਫ਼ਤਾਵਾਰੀ ਲੜੀ ਦੇ ਅਨੁਸਾਰ ਜਿਹੜੀ ਅੱਜ ਡਾਈਟ ਦੀ ਸੇਵਾ ਸਾਡੇ ਕੋਲੇ ਪਹੁੰਚਾਈ ਹੈ ਮਨਪ੍ਰੀਤ ਸਿੰਘ ਉਰਫ ਬੌਬੀ, ਸਨ ਆਫ ਪਰਮਪਾਲ ਸਿੰਘ, ਰੁੱਘੂ ਬੰਗੀ ਤੋਂ, ਜੋ ਕਿ ਕੈਨੇਡਾ ਦੇ ਵਿੱਚ ਸੈੱਟ ਨੇ, ਉਹਨਾਂ ਦੇ ਵੱਲੋਂ ਇਹ ਡਾਈਟ ਦੀ ਸੇਵਾ ਜਿਹੜੀ ਪਹੁੰਚਾਈ ਗਈ ਹੈ। ਧੰਨਵਾਦ ਕਰਦੇ ਹਾਂ ਅਸੀਂ ਬੌਬੀ ਭਰਾ ਦਾ, ਜਿਹੜੇ ਇੰਨੀ ਦੂਰ ਰਹਿ ਕੇ ਸਾਡੇ ਬੱਚਿਆਂ ਪ੍ਰਤੀ ਸੋਚਦੇ ਨੇ। ਇਹ ਬੱਚਿਆਂ ਪ੍ਰਤੀ ਉਹੀ ਬੰਦਾ ਸੋਚ ਸਕਦਾ ਹੈ, ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇ ਸਕਦਾ, ਜਿਹੜਾ ਕਿ ਚੰਗੀ ਸੋਚ ਰੱਖਦਾ ਹੈ ਕਿ ਉਹ ਆਉਣ ਵਾਲੀ ਜਨਰੇਸ਼ਨ ਬਾਰੇ ਕੀ ਕਰਨਾ ਚਾਹੁੰਦਾ ਹੈਗਾ। ਧੰਨਵਾਦ ਕਰਦੇ ਹਾਂ ਅਸੀਂ ਮਨਪ੍ਰੀਤ ਸਿੰਘ ਬੌਬੀ, ਜੋ ਕਿ ਕੈਨੇਡਾ ਦੇ ਵਿੱਚ ਸਰੀ ਸ਼ਹਿਰ ਦੇ ਵਿੱਚ ਰਹਿੰਦੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਬੌਬੀ ਵੀਰ ਦਾ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਉਹਨਾਂ ਦੇ ਕੰਮਕਾਰ ਨੂੰ ਤਰੱਕੀ ਬਖਸ਼ੀਂ ਤੇ ਉਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ ਤੇ ਉਹਦੇ ਜਿਹੜੀ ਉਹ ਮਿਹਨਤ ਕਰਦਾ ਹੈ, ਉਹਦੀ ਮਿਹਨਤ ਨੂੰ ਵੀ ਫਲ ਲਾਈਂ, ਜੋ ਕਿ ਸਾਡੇ ਬੱਚਿਆਂ ਦੀ ਪ੍ਰਤੀ ਸੋਚਿਆ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ। ਤੇ ਸਾਰੇ ਮੇਰੇ ਵੀਰਾਂ ਦਾ, ਜਿਹੜੇ NRI ਵੀਰ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਐਤਵਾਰ ਜੀ ਬੱਚਿਆਂ ਨੂੰ ਡਾਈਟ ਦਿੰਦੇ ਆ। ਇਹ ਬਹੁਤ ਵਧੀਆ ਗੱਲ ਹੈ ਜੀ। ਤੇ ਜਿਹੜੇ ਸਾਡੇ ਬੌਬੀ ਭਰਾ ਕੋਲੋਂ ਡਾਈਟ ਆਈ ਆ, ਉਹਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੀ ਟੀਮ ਵੱਲੋਂ।
ਇੱਕ ਜਿਹੜਾ ਟੂਰਨਾਮੈਂਟ ਚੱਲ ਰਿਹਾ ਜੀ ਆਪਣੇ, ਵੀ ਆਪਣੇ ਜਿਹੜੀਆਂ ਤਰੀਕਾਂ ਨੇ ਅਗਲੀਆਂ, ਉਹਦਾ ਪੋਸਟਰ ਉਹਦਾ ਰਿਲੀਜ਼ ਕਰ ਦਿੱਤਾ ਗਿਆ, ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ, ਸਹਿਯੋਗ ਕਿਸ ਤਰ੍ਹਾਂ ਮਿਲ ਰਿਹਾ?
ਸਮੂਹ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਆਪਣੇ ਪਿੰਡ ਵਿੱਚ 8-9 ਮਾਰਚ ਨੂੰ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ। ਸਾਰੇ ਹੀ NRI ਭਰਾਵਾਂ ਨੂੰ ਤੇ ਪਿੰਡ ਦੇ ਜਿੰਨੇ ਵੀ ਸੱਜਣ ਨੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਪਾਓ, ਸਾਡਾ ਸਾਥ ਦਿਓ ਤੇ ਜਿਹਦੇ ਨਾਲ ਇਹ ਟੂਰਨਾਮੈਂਟ ਨੂੰ ਨੇਪਰੇ ਵਧੀਆ ਦਿੱਖ ਦੇ ਕੇ ਚਾੜ੍ਹਿਆ ਜਾ ਸਕੇ। ਤੇ ਅਪੀਲ ਕਰਦੇ ਹਾਂ, ਜੋ ਵੀ ਕੋਈ ਫੰਡ ਦੇਣ ਕੰਨੋਂ ਭਰਾ ਰਹਿੰਦਾ ਹੈਗਾ, ਉਹ ਮੰਨ ਕੇ ਚਲੋ ਜਿਸ ਕੋਲੋਂ ਵੀ ਨਹੀਂ ਵੀ ਪਹੁੰਚਿਆ ਜਾਂਦਾ ਸਾਡੇ ਤੋਂ, ਉਹ ਆਪਦੀ ਆਪ ਫੰਡ ਸਾਨੂੰ ਸਾਡੇ ਨਾਲ ਕਨੈਕਟ ਕਰਕੇ ਦੇਵੇ ਤਾਂ ਕਿ ਅਸੀਂ ਇਸ ਟੂਰਨਾਮੈਂਟ ਨੂੰ ਇੱਕ ਵਧੀਆ ਦਿੱਖ ਦੇ ਕੇ ਪਿੰਡ ਦਾ ਨਾਮ ਰੌਸ਼ਨ ਕਰ ਸਕੀਏ ਤੇ ਇਸ ਜਿਹੜੀ ਲੜੀ ਹੈ ਉਹਨੂੰ ਵਧੀਆ ਸਿਖਰਾਂ ਤੇ ਪਹੁੰਚਾ ਸਕੀਏ।
ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ। ਪਿਛਲੇ ਸਾਲ ਜਿਵੇਂ ਸ਼ੁਰੂ 'ਚ ਅਸੀਂ ਦੱਸਿਆ ਵੀ ਇੱਕ ਦਿਨ ਦੀ ਲੀਗ ਕਰਵਾਈ ਗਈ ਸੀ। ਇਹਨਾਂ ਬੱਚਿਆਂ ਦੀ ਜਿਹੜੀ ਮਿਹਨਤ ਆ, ਜਾਂ ਗਗਨ ਜਾਂ ਜਸਪਾਲ ਬਾਬਾ, ਨਿੰਮਾ ਜਾਂ ਹੋਰ ਵੀ ਜਿਹੜੇ ਇਹਨਾਂ ਦੇ ਸਹਿਯੋਗੀ ਨੇ, ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਉਹ ਕਾਫਲਾ ਹੁਣ ਵੱਡਾ ਬਣ ਗਿਆ ਤੇ ਪਿੰਡ ਦੇ ਲੋਕ ਹੁਣ ਇਹਨਾਂ ਦੀ ਕੀਤੀ ਮਿਹਨਤ ਨੂੰ ਦੇਖ ਕੇ ਇਹਨਾਂ ਦਾ ਸਹਿਯੋਗ ਕਰ ਰਹੇ ਆ। ਉਹਦਾ ਕਰਕੇ ਇਹ ਦੋ ਰੋਜ਼ਾ ਜਿਹੜਾ ਅੱਗੇ ਟੂਰਨਾਮੈਂਟ ਹੋਊਗਾ, ਉਹਦੇ ਵਿੱਚ ਤੁਸੀਂ ਸਾਰੀ ਦੁਨੀਆ ਦੇ ਵਿੱਚ ਬੈਠੇ ਜਿਹੜੇ ਪਿੰਡ ਦੇ NRI ਆ, ਉਹ ਵੀ ਦੇਖਣਗੇ। ਉਹਦੇ ਨਾਲ ਹੀ ਤੁਹਾਨੂੰ ਇਹਨਾਂ ਦੀ 2 ਸਾਲਾਂ ਦੀ ਮਿਹਨਤ ਤੁਹਾਨੂੰ ਖੁਦ ਬਖੁਦ ਪਤਾ ਲੱਗ ਜੂਗੀ ਕਿ ਕਿੰਨਾ ਵਧੀਆ ਇਹ ਕੰਮ ਕਰ ਰਹੇ ਆ। ਇਸ ਲਈ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਤੁਸੀਂ ਆਪਣੇ ਸੁਝਾਅ ਕਮੈਂਟਾਂ ਰਾਹੀਂ ਸਾਨੂੰ ਦੱਸ ਸਕਦੇ ਹੋ। ਤੇ ਜਿਹੜੀ ਇਹ ਮਨਪ੍ਰੀਤ ਸਿੰਘ ਬੌਬੀ ਕਨੇਡਾ ਗਿਆ, ਸਾਨੂੰ ਪਰਮਪਾਲ ਸਿੰਘ, ਉਹਨਾਂ ਦਾ ਦੁਬਾਰਾ ਤੋਂ ਫਿਰ ਅਸੀਂ ਧੰਨਵਾਦ ਕਰਦੇ ਹਾਂ।